ਹੈਲੋ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਫਿਰ ਇੱਕ ਵਾਰੀ ਨਵੀਂ ਵੀਡੀਓ, ਨਵਾਂ ਟੌਪਿਕ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਡੰਬਲ ਪੁੱਲ ਓਵਰ ਕਿਸ ਤਰ੍ਹਾਂ ਲਗਾਉਣਾ ਹੈ। ਇਹ ਵੀ ਇੱਕ ਚੈਸਟ ਦੀ ਐਕਸਰਸਾਈਜ਼ ਹੈ। ਦੋਸਤੋ, ਡੰਬਲ ਪੁੱਲ ਓਵਰ ਦੋ ਤਰੀਕੇ ਦੇ ਨਾਲ ਲਗਾਏ ਜਾਂਦੇ ਨੇ ਔਰ ਇੱਕ ਐਕਸਰਸਾਈਜ਼ ਜਿਹੜੀ ਹੈਗੀ ਆ, ਉਹ ਚੈਸਟ ਵਾਸਤੇ ਯੂਜ਼ ਹੁੰਦੀ ਹੈ ਡੰਬਲ ਪੁੱਲ ਓਵਰ ਦੀ, ਔਰ ਦੂਸਰੀ ਐਕਸਰਸਾਈਜ਼ ਜਿਹੜੀ ਡੰਬਲ ਪੁੱਲ ਓਵਰ ਦੀ ਹੈ, ਉਹ ਬੈਕ ਵਾਲੇ ਦਿਨ ਲਗਾਈ ਜਾਂਦੀ ਹੈ, ਜਿਹਦੇ ਨਾਲ ਬੈਕ ਦੇ ਮਸਲ ਜਿਹੜੇ ਲੈਟਸ ਨੇ, ਇਹ ਤੁਹਾਡੇ ਹਿਊਜ ਹੋ ਸਕਣ, ਬਾਡੀ ਵੀ ਸ਼ੇਪ ਦੇ ਵਿੱਚ ਆ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਚੈਸਟ ਵਾਲੇ ਦਿਨ ਚੈਸਟ ਵਾਸਤੇ ਡੰਬਲ ਪੁੱਲ ਓਵਰ ਕਿਸ ਤਰ੍ਹਾਂ ਲਗਾਉਣਾ ਹੈ। ਆਓ ਦੇਖਦੇ ਹਾਂ। ਸੋ ਦੋਸਤੋ, ਜਦੋਂ ਤੁਸੀਂ ਚੈਸਟ ਵਾਸਤੇ ਡੰਬਲ ਪੁੱਲ ਓਵਰ ਲਗਾਉਣਾ ਹੈ ਤੇ ਦੋਨੀ ਹੱਥਾਂ ਦੇ ਨਾਲ ਡੰਬਲ ਨੂੰ ਸੈਂਟਰ ਦੇ ਵਿੱਚ ਫੜਨਾ ਹੈ, ਜਿਸ ਤਰ੍ਹਾਂ ਮੈਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਮੈਂ ਜਿਸ ਤਰ੍ਹਾਂ ਫੜਿਆ ਹੋਇਆ ਹੈ। ਉਹ ਡੰਬਲ ਨੂੰ ਤੁਸੀਂ ਬਸ ਇਸ ਤੋਂ ਨੀਚੇ ਨੱਬੇ ਡਿਗਰੀ ਤੱਕ ਨਹੀਂ ਲੈ ਕੇ ਜਾਣਾ ਔਰ ਇਸ ਤੋਂ ਥੱਲੇ ਨਹੀਂ ਲੈ ਕੇ ਜਾਣਾ। ਅਗਰ ਤੁਸੀਂ ਇਸ ਤੋਂ ਥੱਲੇ ਡੰਬਲ ਲੈ ਕੇ ਜਾਂਦੇ ਹੋ, ਨੱਬੇ ਡਿਗਰੀ ਤੋਂ ਥੱਲੇ ਇੱਥੇ ਤੱਕ, ਤਾਂ ਤੁਹਾਡੇ ਸ਼ੋਲਡਰ ਦਾ ਜਿਹੜਾ ਇਹ ਜੁਆਇੰਟ ਹੈ, ਜਿੱਥੇ ਤੁਹਾਡੀਆਂ ਤਿੰਨ ਬੋਨਸ ਆ ਕੇ ਜੁੜਦੀਆਂ ਨੇ, ਇਹ ਜਿਹੜਾ ਜੰਕਸ਼ਨ ਹੈਗਾ, ਜਿਹੜਾ ਜੁਆਇੰਟ ਹੈਗਾ ਵਾ, ਬੜਾ ਹੀ ਕਹਿ ਲਓ ਕਿ ਟੈਕਨੀਕਲੀ ਬੜਾ ਖਤਰਨਾਕ ਜੁਆਇੰਟ ਹੈ। ਇੱਕ ਵਾਰੀ ਇੰਜਰੀ ਹੋ ਜਾਵੇ ਤਾਂ ਤੁਸੀਂ ਬਹੁਤ ਸਾਰੀਆਂ ਸ਼ੋਲਡਰ ਦੀਆਂ ਜਿਹੜੀਆਂ ਮੂਵਮੈਂਟਸ ਹੈਗੀਆਂ, ਉਹ ਨਹੀਂ ਕਰ ਸਕਦੇ, ਕਿਉਂਕਿ ਸਾਡੀ ਬਾਡੀ ਦੇ ਵਿੱਚ ਇੱਕ ਇਹੀ ਜੁਆਇੰਟ ਹੈਗਾ ਵਾ ਜਿਹੜਾ ਪੂਰਾ ਤਿੰਨ ਸੌ ਸੱਠ ਡਿਗਰੀ ਤੱਕ ਘੁੰਮਦਾ ਹੈ, ਪੂਰਾ ਪੂਰਾ ਘੁੰਮਦਾ ਹੈ। ਸੋ ਇਸ ਲਈ ਸ਼ੋਲਡਰ ਨੂੰ ਬਹੁਤ ਧਿਆਨ ਦੇ ਨਾਲ, ਬਹੁਤ ਟੈਕਨੀਕ ਦੇ ਨਾਲ ਯੂਜ਼ ਕਰਨਾ ਚਾਹੀਦਾ ਹੈ ਹਰ ਐਕਸਰਸਾਈਜ਼ ਦੇ ਵਿੱਚ। ਸੋ ਥੋੜਾ ਹੀ ਡਿਫਰੈਂਟ ਹੈਗਾ ਵਾ ਕਿ ਡੰਬਲ ਪੁੱਲ ਓਵਰ ਤੁਸੀਂ ਚੈਸਟ ਵਾਲੇ ਦਿਨ ਕਿਸ ਤਰ੍ਹਾਂ ਲਗਾਉਣਾ ਹੈ ਔਰ ਬੈਕ ਵਾਲੇ ਦਿਨ ਕਿਸ ਤਰ੍ਹਾਂ ਲਗਾਉਣਾ ਹੈ। ਸੋ ਦੋਸਤੋ, ਇੱਕ ਤੁਸੀਂ ਹੋਰ ਚੀਜ਼ ਨੋਟ ਕੀਤੀ ਹੋਏਗੀ ਕਿ ਮੈਂ ਫਲੈਟ ਟੇਬਲ ਯੂਜ਼ ਕੀਤਾ ਹੈਗਾ ਡੰਬਲ ਪੁੱਲ ਓਵਰ ਵਾਸਤੇ। ਉਹਦਾ ਕਾਰਨ ਇਹ ਹੈਗਾ ਕਿ ਜਿਹੜੇ ਵੀ ਬੱਚੇ ਸਟਾਰਟਿੰਗ ਜਿਮ ਕਰਦੇ ਨੇ, ਉਹ ਦੂਸਰੇ ਬਿਗਨਰਸ ਦੂਸਰੇ ਜਿਹੜੇ ਸੀਨੀਅਰ ਬਾਡੀ ਬਿਲਡਰ ਹੈਗੇ ਆ ਜਾਂ ਅਹ, ਜਿਨ੍ਹਾਂ ਨੂੰ ਸਾਲ ਦੋ ਤਿੰਨ ਸਾਲ ਐਕਸਰਸਾਈਜ਼ ਕਰਦੇ ਨੂੰ ਹੋ ਗਏ, ਉਹ ਅਹ, ਇਸ ਤਰ੍ਹਾਂ ਐਕਸਰਸਾਈਜ਼ ਲਗਾਉਂਦੇ ਨੇ, ਇਸ ਤਰੀਕੇ ਦੇ ਨਾਲ ਡੰਬਲ ਪੁੱਲ ਓਵਰ ਇਸ ਤਰੀਕੇ ਦੇ ਨਾਲ ਲਗਾਉਂਦੇ ਨੇ। ਸੋ ਬਿਗਨਿੰਗ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਇਸ ਟੇਬਲ ਦੇ ਉੱਤੇ ਅਹ, ਆਪਣੀ ਬੈਕ ਜਿਹੜੀ ਹੈਗੀ ਆ, ਉਹ ਕਿਹੜਾ ਪੋਰਸ਼ਨ ਬੈਕ ਟੇਬਲ ਦੇ ਉੱਤੇ ਟਿਕਾਣਾ ਹੈਗਾ ਵਾ ਔਰ ਅਸੀਂ ਆਪਣੀ ਇੱਥੇ ਜਿਹੜਾ ਕਮਰ ਹੈਗੀ ਆ, ਉਹ ਕਿੱਥੇ ਰੱਖਣੀ ਹੈ। ਸੋ ਬਹੁਤ ਸਾਰੇ ਲੋਕ ਜਦੋਂ ਲਗਾਉਂਦੇ ਨੇ ਤੇ ਉਹ ਬੈਕ ਆਪਣੀ ਜਿਹੜੀ ਹੈਗੀ ਆ, ਉਹ ਮੂਵ ਕਰਦੇ ਰਹਿੰਦੇ ਨੇ। ਸੋ ਦੋਸਤੋ, ਮੇਰੀ ਸਲਾਹ ਇਹੀ ਹੈ ਕਿ ਜਦੋਂ ਵੀ ਤੁਸੀਂ ਡੰਬਲ ਪੁੱਲ ਓਵਰ ਲਗਾਓ, ਸਾਲ ਇੱਕ ਟ੍ਰੇਨਿੰਗ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਲਗਾਓ, ਨਹੀਂ ਤਾਂ ਪੂਰੇ ਟੇਬਲ ਦੇ ਉੱਤੇ ਲੰਮੇ ਪੈ ਕੇ ਹੀ ਲਗਾਓ। ਉਹਦੇ ਨਾਲ ਕੀ ਹੈ ਕਿ ਤੁਹਾਡੀ ਸਪਾਈਨ ਜਿਹੜੀ ਹੈ ਸਟੇਬਲ ਰਹਿੰਦੀ ਹੈ, ਇੰਜਰੀ ਦੇ ਚਾਂਸਸ ਜਿਹੜੇ ਹੈਗੇ ਉਹ ਘੱਟ ਹੋ ਜਾਂਦੇ ਨੇ ਔਰ ਜਦੋਂ ਤੁਹਾਡਾ ਐਕਸਪੀਰੀਅੰਸ ਹੋ ਜਾਂਦਾ ਹੈ, ਫਿਰ ਤੁਸੀਂ ਇਸ ਟੈਕਨੀਕ ਦੇ ਨਾਲ ਲਗਾ ਸਕਦੇ ਹੋ। ਅਗਰ ਤੁਸੀਂ ਮੈਨੂੰ ਕੁਐਸਚਨ ਕਰੋਗੇ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਇਸ ਟੈਕਨੀਕ ਦੇ ਵਿੱਚ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਸਟੇਬਲ ਰੱਖਣਾ ਹੈ ਔਰ ਐਕਸਰਸਾਈਜ਼ ਲਗਾਉਣੀ ਹੈ। ਸੋ ਦੋਸਤੋ, ਛੋਟੀਆਂ-ਛੋਟੀਆਂ ਗੱਲਾਂ, ਛੋਟੀਆਂ-ਛੋਟੀਆਂ ਟੈਕਨੀਕਸ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਤੁਹਾਡੀ ਅਹ, ਅਹ, ਜਿਹੜੀ ਗੇਮ ਦੇ ਵਿੱਚ ਤੁਹਾਡਾ ਗੋਲ ਅਚੀਵ ਕਰਨ, ਤੁਹਾਡੇ ਮੁਕਾਮ ਤੱਕ ਪਹੁੰਚਾਉਣ ਵਾਸਤੇ ਮੇਰੀਆਂ ਸਲਾਹ ਤੁਹਾਨੂੰ ਕੰਮ ਆ ਸਕੇ। ਅਗਰ ਇਹ ਤੁਹਾਨੂੰ ਕੰਮ ਆ ਰਹੀਆਂ ਨੇ ਜਾਂ ਕੰਮ ਤੁਹਾਨੂੰ ਲੱਗਦਾ ਕਿ ਇਹ ਆਉਣਗੀਆਂ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਉਹਨਾਂ ਦੋਸਤਾਂ ਤੱਕ ਵੀ ਪਹੁੰਚਾਓ ਜਿਹੜੇ ਦੋਸਤ ਪੂਰੀ ਨੌਲੇਜ ਜਿਨ੍ਹਾਂ ਨੂੰ ਨਹੀਂ ਮਿਲਦੀ, ਸੋ ਉਹਨਾਂ ਦੀ ਵੀ ਮਦਦ ਹੋ ਜਾਏਗੀ।
ਡੰਬਲ ਨੂੰ ਤੁਸੀਂ ਪੂਰਾ ਮੋਢੇ ਤੱਕ ਨਹੀਂ ਲੈ ਕੇ ਜਾਣਾ, ਬਾਹਾਂ ਪੂਰੀਆਂ ਆਪਣੀਆਂ ਤੁਸੀਂ ਸਿੱਧੀਆਂ ਨਹੀਂ ਰੱਖਣੀਆਂ ਹੈਗੀਆਂ ਔਰ ਇਹੀ ਪੋਜੀਸ਼ਨ ਤੁਸੀਂ ਰੱਖਣੀ ਹੈਗੀ ਹੈ।
ਔਰ ਮੇਰਾ ਉਪਰਾਲਾ ਇਹੀ ਹੈ ਪੰਜਾਬੀ ਦੇ ਵਿੱਚ ਚੈਨਲ ਬਣਾਉਣ ਦਾ ਕਿ ਛੋਟੇ ਕਸਬਿਆਂ, ਸ਼ਹਿਰਾਂ ਦੇ ਵਿੱਚ ਜਿਹੜੇ ਮੇਰੇ ਦੋਸਤ, ਛੋਟੇ ਵੀਰ ਭਰਾ, ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਨਹੀਂ ਮਿਲਦੀ ਜਾਂ ਪੈਸੇ ਉਹ ਨਹੀਂ ਖਰਚ ਸਕਦੇ, ਉਹਨਾਂ ਨੂੰ ਫ੍ਰੀ ਇਨਫੋਰਮੇਸ਼ਨ ਮਿਲੇ ਕਿਸ ਤਰ੍ਹਾਂ ਐਕਸਰਸਾਈਜ਼ ਲਗਾਣੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਮੇਰੇ ਦੋਸਤ ਪੰਜਾਬੀ ਭਰਾ ਬੈਠੇ ਨੇ, ਉਹ ਵੀ ਜਿਮ ਜਾਣ ਦਾ ਸ਼ੌਂਕ ਰੱਖਦੇ ਨੇ ਤੇ ਉਹਨਾਂ ਨੂੰ ਵੀ ਮੇਰੀ ਵੀਡੀਓ ਦੇਖ ਕੇ ਜਿੰਨੀ ਉਹਨਾਂ ਦੀ ਇੰਪਰੂਵਮੈਂਟ ਹੈ, ਉਹ ਸ਼ਾਇਦ ਹੋਰ ਇੰਪਰੂਵ ਕਰ ਸਕਣ। ਅਗਰ ਕੋਈ ਤੁਹਾਡਾ ਸੁਝਾਅ ਵੀ ਹੋਵੇ ਤਾਂ ਮੈਨੂੰ ਕਮੈਂਟ ਕਮੈਂਟ ਦੇ ਵਿੱਚ ਜ਼ਰੂਰ ਸੁਝਾਅ ਵੀ ਦਿਓ ਤੇ ਵੱਧ ਤੋਂ ਵੱਧ ਲਾਈਕ ਕਰੋ। ਸੋ ਦੋਸਤੋ, ਅਗਲੀ ਵੀਡੀਓ ਅਗਲੇ ਟੌਪਿਕ ਦੇ ਨਾਲ ਫਿਰ ਮਿਲਾਂਗੇ, ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। Thank you ਦੋਸਤੋ। ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਫਿਰ ਦੁਬਾਰਾ। Okay, bye.